ਆਹ ਖੜੇ ਆ ਤੋਤਾਪੁਰੀ ਰੰਗ ਵਾਲੇ ਇੰਡੋ ਫਾਰਮ ਬਾਈ ਮੇਲੇ ਤੇ, ਕਰੋ ਜੀ ਚੈੱਕ। ਅੱਠ ਲੱਖ ਸਤਵੰਜਾ ਹਜ਼ਾਰ ਰੁਪਈਆ, ਠੀਕ ਹੈ ਜੀ। ਲਓ ਜੀ, ਫੋਰ ਬਾਈ ਫੋਰ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਲੋ ਜੀ ਵੀਰੋ, ਅੱਜ ਆਪਾਂ ਪਹੁੰਚੇ ਹੋਏ ਹਾਂ ਜੀ ਬੱਲੋਵਾਲ, ਕਾਠਗੜ੍ਹ ਬਲਾਚੌਰ ਦੇ ਕੋਲ ਪੈਂਦਾ ਬਾਈ ਜੀ ਇਹ ਬੱਲੋਵਾਲ ਸੌਂਖੜੀ। ਤੇ ਉਰੇ ਅੱਜ ਮੇਲਾ ਬਾਈ ਜੀ, ਕਿਸਾਨ ਮੇਲਾ, ਤੇ ਉਰੇ ਪਹੁੰਚੇ ਵੇ ਤੇ ਅੱਜ ਸ਼ਕਤੀਮਾਨ ਵਾਲੇ ਵੀਰ ਵੀ ਆਏ ਹੋਏ ਆ, ਅੱਜ ਉਹਨਾਂ ਨਾਲੇ ਪਹੁੰਚਿਆ ਬਾਈ। ਤੇ ਤਕਰੀਬਨ ਸਾਡੇ ਲੋਕਲ ਜਿੰਨੀਆਂ ਵੀ ਏਜੰਸੀਆਂ ਵਾਲੇ ਨੇ ਸਾਰੇ ਪਹੁੰਚੇ ਵੇ ਆ, ਠੀਕ ਹੈ ਜੀ। ਤੇ ਅੱਜ ਕੀ ਕੀ ਆ ਬਾਈ ਮੇਲੇ 'ਚ ਤੁਹਾਨੂੰ ਦਿਖਾਉਂਦੇ ਆ, ਵੀਡੀਓ ਪੂਰੀ ਦੇਖਿਓ ਆਪਣੀ। ਬਾਈ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਮਾਸ਼ੋ ਦੇ ਪ੍ਰੋਡਕਟ ਦਿਖਾਉਂਦੇ ਆ ਅੱਜ, ਠੀਕ ਹੈ ਜੀ। ਆਹ ਮਾਸ਼ੋ ਦਾ ਰੋਟਾਵੇਟਰ, ਸੌਰੀ ਸੁਪਰ ਸੀਡਰ ਹੈ, ਕਰੋ ਜੀ ਦਰਸ਼ਨ। ਲਓ ਜੀ, ਠੀਕ ਹੈ ਜੀ। ਇਹ ਅੱਠ ਫੁੱਟਾ ਹੋਊਗਾ ਬਾਈ। ਤੇ ਆ ਇਹਨਾਂ ਦਾ ਰੋਟਾਵੇਟਰ ਪਿਆ ਨੌ ਫੁੱਟਾ, ਅੱਠ ਫੁੱਟਾ ਹੀ ਇਹ ਵੀ, ਠੀਕ ਹੈ ਜੀ। ਲਓ ਜੀ, ਆ ਮਿੰਨੀ ਰੋਟਾਵੇਟਰ ਆ ਬਾਈ ਇਹਨਾਂ ਦਾ ਸਾਢੇ ਤਿੰਨ ਫੁੱਟ ਦਾ, ਇਹਦਾ ਅੱਸੀ ਹਜ਼ਾਰ ਰੁਪਇਆ ਮੁੱਲ ਹੈ। ਇੱਧਰ ਸਾਹਮਣੇ ਬਾਈ Sonalika ਵਾਲੇ ਵੀਰਾਂ ਨੇ ਸਟਾਲ ਲਾਈ ਹੋਈ ਆ, ਕਰੋ ਜੀ ਚੈੱਕ। ਤੇ ਲੋ ਜੀ, ਆਹ ਵੀਰ ਬਾਈ ਆਪਾਂ ਨੂੰ ਮਿਲ ਗਿਆ Sonalika ਏਜੰਸੀ ਦੇ ਵਿੱਚ। ਤੇ ਪਹਿਲਾਂ ਸਾਡੇ ਰੋਪੜ ਸਵਰਾਜ ਏਜੰਸੀ 'ਚ ਕੰਮ ਕਰਦਾ ਤਾ ਬਾਈ ਹੁਣ ਇਹ।
ਭੈਣ ਜੀ, ਸਤਿ ਸ਼੍ਰੀ ਅਕਾਲ ਵੀਰ ਸਾਰਿਆਂ ਨੂੰ।
ਬਾਈ ਸਤਿ ਸ਼੍ਰੀ ਅਕਾਲ, ਹੋ ਠੀਕ ਆ ਵੀਰੇ?
ਠੀਕ ਹੈ, ਠੀਕ ਹੈ ਵੀਰੇ, ਤੂੰ ਸੁਣਾ?
ਠੀਕ ਆ ਵੀਰੇ। ਗਾਲ ਤਾਂ ਨਹੀਂ ਕੱਢੀ, ਮੈਕ ਲੱਗਿਆ ਵਾ।
ਨਾ ਨਾ, ਬਿਲਕੁਲ ਨਹੀਂ ਵੀਰੇ।
ਠੀਕ ਹੈ, ਠੀਕ ਆ। ਤੇ ਵੀਰੇ ਕੀ ਸਕੀਮ ਲਾਈ ਆਪਣੀ ਕੰਪਨੀ ਨੇ ਬਾਈ, ਦੱਸ ਹੁਣ ਖੁੱਲ ਕੇ ਮਾੜਾ ਜਿਹਾ।
ਸਕੀਮ ਵੀਰੇ, ਪਹਿਲਾਂ ਤਾਂ ਇਹ ਫੋਰ ਬਾਈ ਫੋਰ ਪਰ ਨਾ ਸਕੀਮ ਚੱਲਦੀ ਸੀਗੀ ਦਸ ਲੱਖ, ਸਾਢੇ ਦਸ ਲੱਖ ਰੁਪਇਆ।
ਠੀਕ ਆ, ਇਦਾਂ ਕਰ ਬਾਈ ਬਣ ਕੇ ਇੱਕ ਮਿੰਟ, ਆ ਮੈਕ ਖੋਲ ਕੇ ਨਾ ਮੂੰਹ ਦੇ ਕੋਲ ਕਰ ਲੈ।
ਹੂੰ, ਠੀਕ ਆ।
ਹਾਂਜੀ,
ਫਿਰ ਕੰਪਨੀ ਨੇ ਸਕੀਮ ਲਾਤੀ ਬਾਈ ਇਹ ਨੌ ਲੱਖ ਚਾਲੀ ਹਜ਼ਾਰ ਰੁਪਇਆ ਔਨ ਰੋਡ।
ਠੀਕ ਆ ਜੀ,
ਫਿਰ ਹੁਣ ਸੱਤ ਪਰਸੈਂਟ G S T scheme ਕੱਟ ਕੇ ਬਾਈ ਆਪਾਂ ਇਹ ਟਰੈਕਟਰ ਦੇ ਰਹੇ ਹਾਂ ਅੱਠ ਲੱਖ ਸਤਵੰਜਾ ਹਜ਼ਾਰ ਨੌ ਸੌ ਰੁਪਏ ਦਾ।
ਠੀਕ ਆ ਵੀਰੇ।
ਹਾਂਜੀ।
ਇਹ ਮਤਲਬ ਕਿ ਲਾਸਟ ਰੇਟ ਆ ਕਿ ਇਹ ਚੋਂ ਵੀ ਹੁੰਦਾ ਕੁਛ?
ਨਹੀਂ ਨਹੀਂ ਵੀਰੇ, ਲਾਸਟ ਰੇਟ ਹੈ ਇਹ।
ਡੈੱਡ ਲਾਈਨ ਆ।
ਹਾਂਜੀ, ਬਿਲਕੁਲ।
ਠੀਕ ਆ, ਓਕੇ ਜੀ। ਤੇ ਬਾਈ Sonalika ਸੱਠ ਹੈ ਇਹ, ਇਹਦੀ ਕੈਟਾਗਰੀ ਸਾਰਿਆਂ ਨਾਲੋਂ ਬੜੀ ਆ, ਛਿਆਲੀ ਸੌ ਸੀਸੀ ਦਾ ਇੰਜਣ ਆ ਜਾਂਦਾ ਇਹਦੇ ਚ, ਠੀਕ ਆ।
ਆਰ ਐਕਸ ਮਾਡਲ ਹੈ ਵੀਰੇ,
ਸੋਲਾਂ ਇਹਦੇ 'ਚ ਤੁਹਾਨੂੰ ਸਾਰਾ ਕੁਝ ਮਿਲ ਜਾਣਾ, ਸੋਲਾਂ ਦੇ ਟਾਇਰ, ਸ਼ਟਲ ਗੇਅਰ, ਥ੍ਰੀ ਸਪੀਡ, ਚੱਕਿਆਂ 'ਚ ਵੇਟ, ਫੋਰ ਬਾਈ ਫੋਰ, ਠੀਕ ਆ।
ਸੰਤਾਲੀ ਸੌ ਬਾਰਾਂ ਸੀਸੀ ਜੀ।
ਕੈਟਾਗਰੀ ਇਹਦੇ ਉੱਪਰ ਨਾਲ ਤੁਹਾਨੂੰ ਕੁਝ ਨਹੀਂ ਮਿਲਣਾ ਹੈਗਾ, ਹਨਾ ਬਾਈ?
ਨਹੀਂ, ਕੁਛ ਨਹੀਂ ਮਿਲਣਾ ਵੀਰੇ।
ਇਹ
ਦੋ ਸੌ ਪਝੱਤਰ ਐਨ ਐਮ ਟਾਰਕ ਮਿਲੂਗੀ ਦੀ, ਹਾਈ ਟਾਰਕ, ਔਰ ਸੰਤਾਲੀ ਸੌ ਬਾਰਾਂ ਸੀਸੀ ਦਾ ਇਹਦਾ ਇੰਜਣ ਹੈ ਵੀਰੇ।
ਓਕੇ। ਇਹ 'ਚ ਡੀਆਈ ਸ਼ੋ ਵੀ ਆਉਂਦੀ ਆ।
ਹਾਂਜੀ, ਡੀਆਈ ਸ਼ੋ ਇੱਧਰ ਖੜਾ ਵੀਰੇ, ਡੀਆਈ ਸ਼ੋ।
ਲੈ ਬਾਈ, ਡੀਆਈ ਸ਼ੋ 'ਚ ਵੀ ਖੜਾ, ਇਹ ਦੋਨਾਂ ਸ਼ੋ 'ਚ ਆ ਬਾਈ ਟਰੈਕਟਰ, ਠੀਕ ਆ ਜੀ।
ਹਾਂਜੀ।
ਆਹ ਡੀਆਈ ਸ਼ੋ ਖੜੀ ਬਾਈ ਇੱਦਾਂ। ਲੋ ਜੀ ਬਾਈ, ਆਹ ਦੇਖੋ ਇਹਨਾਂ ਨੇ ਬਕਾਇਦਾ ਰੇਟ ਲਿਖ ਕੇ ਲਾਇਆ ਹੋਇਆ ਆਹ ਅੱਠ ਲੱਖ ਸਤਵੰਜਾ ਹਜ਼ਾਰ ਰੁਪਈਆ, ਠੀਕ ਹੈ ਜੀ। ਲੋ ਜੀ, ਫੋਰ ਬਾਈ ਫੋਰ ਦੇ ਵਿੱਚ ਆ ਸਾਡੇ ਬਾਈ ਝੱਲੀਆਂ ਤੋਂ ਆਏ ਹੋਏ ਨੇ, ਠੀਕ ਹੈ ਜੀ। ਲੋ ਜੀ, ਆ ਵੀਰੇ ਵੇਟ ਬੂਟ ਸਾਰਾ ਕੁਝ ਇਦਾਂ ਹੀ ਆ ਵਿੱਚ?
ਸਭ ਕੁਝ ਐਵੇਂ ਹੀ ਆ ਵੀਰੇ, ਵੇਟ ਜੋ ਹੈਗਾ ਜੀ ਛਤਰੀ ਲਾ ਕੇ ਦਵਾਂਗੇ।
ਓਕੇ ਜੀ। ਧਮਾਕਾ ਕਰਤਾ Sonalika ਵਾਲਿਆਂ ਨੇ, ਹੈ?
ਹਾਂਜੀ ਬਿਲਕੁਲ ਬਿਲਕੁਲ ਵੀਰੇ।
ਓਕੇ ਓਕੇ, ਠੀਕ ਆ। ਲੋ ਜੀ ਬਾਈ, ਦੇਖੋ ਕਿੱਡਾ ਬੜਾ ਟਰੈਕਟਰ ਆ ਬਾਈ, ਵਧੀਆ ਸਕੀਮ ਹੈ ਇਹ। ਕੁਛ ਕੁ ਟਾਈਮ ਵਾਸਤੇ ਬਾਈ, ਇਹ ਕਿੰਨੇ ਕੁ ਟਾਈਮ ਵਾਸਤੇ ਰਹੂ ਸਕੀਮ?
ਇਹ ਯਾਰ ਕੰਪਨੀ ਨੇ ਪਹਿਲਾਂ ਜਿਹੜੀ ਨੌ ਲੱਖ ਚਾਲੀ ਹਜ਼ਾਰ ਦੀ ਦਿੱਤੀ, ਉਹ ਤਾਂ ਕਾਫੀ ਟਾਈਮ ਤੋਂ ਦਿੱਤੀ ਹੋਈ ਆ।
ਓਕੇ,
ਹਾਂ, ਜਾਣੀ ਕਿ ਰਹੂਗੀ ਹਲੇ ਮੰਨ ਕੇ ਚਲੋ ਪੰਜ ਛੇ ਮਹੀਨੇ ਦੀ ਕਰੇ ਤਾਂ ਹੈ।
ਪੰਜ ਛੇ ਮਹੀਨੇ ਹੋਰ ਰਹੂਗੀ।
ਹਾਂ ਰਹਿਣੀ ਹੈ ਜੀ।
ਓਕੇ, ਸੋ ਲੋ ਬਾਈ, ਜਿਹਨੇ ਵੀ ਕੋਈ ਵੀਰ Sonalika ਲੈਣ ਦਾ ਮਨ ਬਣਾ ਰਿਹਾ ਤਾਂ ਜੇ ਸਕੀਮ ਚੱਲਦੀ ਹੈ ਬਾਈ, ਤਾਂ ਉਹਦੇ ਵਿੱਚ ਵਿੱਚ ਲੈ ਲਿਓ, ਠੀਕ ਹੈ। ਤਾਂ ਇਹ ਸਾਡਾ ਵੀਰ Sonalika ਦੇ ਵਿੱਚ ਆ ਬਾਈ, ਆਪਣਾ ਨੰਬਰ ਦੇ
ਮੇਰਾ ਨੰਬਰ, ਮੇਰਾ ਨਾਮ ਹੈ ਸੰਦੀਪ ਸਿੰਘ ਵੀਰੇ ਤੇ ਨੰਬਰ ਹੈਗਾ ਬਾਹਠ ਤਿੰਨ ਨੜਿਨਵੇਂ ਪਚਾਸੀ ਇੱਕ ਛਿਆਲੀ ਸਰ।
ਮੜੇ, ਮੈਂ ਕਰ ਲਾਂ। ਓਕੇ, ਪਚਾਸੀ ਸੌ ਆਪਣਾ ਵੀਰ ਬਾਈ ਬਹੁਤ ਰੰਗੀਲਾ ਬੰਦਾ ਇਹ। ਇਹ ਤੁਹਾਡਾ ਜੇ ਹੋਰ ਵੀ ਫਾਇਦਾ ਹੁੰਦਾ ਹੋਵੇ ਨਾ ਇਹ ਚੋਂ, ਹੋਰ ਵੀ ਕਰਾਓ।
ਹਾਂ ਜ਼ਰੂਰ, ਹਾਂ ਜ਼ਰੂਰ ਜ਼ਰੂਰ ਵੀਰੇ ਜ਼ਰੂਰ, ਹਾਂ ਹਾਂ ਜ਼ਰੂਰ ਵੀਰੇ।
ਕਰਾਉਂਗਾ, ਠੀਕ ਆ। ਹੋਰ ਕਿਹੜੇ ਕਿਹੜੇ ਮਾਡਲ ਆਪਣੇ ਕੋਲ? ਸੱਤ ਸੌ ਪੰਜਾਹ ਬਾਈ ਸਾਰੇ ਹੀ ਆ ਤਕਰੀਬਨ, ਸੱਤ ਸੌ ਪੰਤਾਲੀ ਤੇ ਲੈ ਕੇ, ਠੀਕ ਆ।
ਉਹ ਸੱਤ ਸੌ ਪੰਤਾਲੀ ਦਿਖਾਉਣਾ ਤੈਨੂੰ, ਆ ਜਾ। ਉਹ ਸੱਤ ਸੌ
ਤੇ ਆਪਣਾ ਵੀਰ ਆ ਬਾਈ ਸਾਡੇ ਨਾਲ, ਪਹਿਲਾਂ ਰੋਪੜ ਸੀਗਾ ਇਹ ਸਵਰਾਜ ਦੇ ਵਿੱਚ, ਫਿਰ ਚਲੋ ਇੱਧਰ ਆ ਗਿਆ ਵੀਰ।
ਆਹ ਸੱਤ ਸੌ ਪੰਤਾਲੀ ਹੈ ਵੀਰੇ, ਥ੍ਰੀ ਸਪੀਡ ਆ ਟਰੈਕਟਰ।
ਠੀਕ ਆ ਵੀਰੇ।
ਇਹ ਵੀ ਸਕੀਮਾਂ ਚੱਲਦਾ ਸੀਗਾ ਪਹਿਲਾਂ ਛੇ ਲੱਖ ਛਿਆਹਠ ਹਜ਼ਾਰ ਛੇ ਸੌ ਰੁਪਏ ਦਾ।
ਓਕੇ, ਇਹ ਵੀ ਥ੍ਰੀ ਚ ਆ।
ਹਾਂ ਥ੍ਰੀ ਚ ਪੰਜਾਹ ਐਚ ਪੀ ਦਾ ਟਰੈਕਟਰ ਹੈ, ਆਰ ਸੀ ਪਰ ਪੰਜਾਹ ਐਚ ਪੀ ਆਊਗਾ ਇਹਦਾ।
ਓਕੇ, ਠੀਕ ਆ।
ਇਹ ਵੀ ਹੁਣ ਰੇਟ ਹੈਗਾ ਇਹਦਾ ਵੀਰੇ, ਆਪਾਂ ਕਿਰਾਇਆ ਜੀ ਐਸ ਟੀ ਕੱਢ ਕੇ ਛੇ ਲੱਖ ਸਤਾਈ ਹਜ਼ਾਰ ਨੌ ਸੌ ਰੁਪਈਆ, ਛਤਰੀ ਲਾ ਕੇ ਦਵਾਂਗੇ ਵੀਰੇ।
ਛੇ ਸਤਾਈ, ਓਕੇ। ਛਤਰੀ ਲਾ ਕੇ, ਓਕੇ, ਠੀਕ ਆ ਵੀਰੇ।
ਹਾਂਜੀ ਹਾਂਜੀ ਬਿਲਕੁਲ ਵੀਰੇ,
ਲੋ ਜੀ ਬਾਈ, ਜਮਾਂ ਹੀ ਰੇਟ ਤੁਹਾਨੂੰ ਪਤਾ ਜੀ ਐਸ ਟੀ ਕਰਕੇ ਥੋੜ੍ਹਾ ਜਿਹਾ ਸਾਰੇ ਟਰੈਕਟਰਾਂ ਦਾ, ਇਹ ਜਿਹੜਾ ਜੀ ਐਸ ਟੀ ਦਾ ਬਾਈ ਰੇਟ ਦਾ ਫਰਕ ਪਿਆ ਨਾ, ਕਈ ਵੀਰ ਸਾਰੇ ਟਰੈਕਟਰ ਨੂੰ ਸੇਵੇਂ ਸਮਝੀ ਜਾਂਦੇ ਆ, ਇਹ ਰੇਟ ਦੇ ਹਿਸਾਬ ਨਾਲ ਫਰਕ ਪਿਆ।
ਹਾਂ ਬਿਲਕੁਲ ਵੀਰੇ।
ਜਿਹੜੇ ਟਰੈਕਟਰ ਦਾ ਦਸ ਲੱਖ ਰੇਟ ਹੈ ਉਹਦਾ ਬਾਈ ਰੇਟ ਹੋਰ ਹਿਸਾਬ ਨਾਲ ਘਟਿਆ, ਜਿਹਦਾ ਰੇਟ ਛੇ ਲੱਖ ਉਹਦਾ ਹੋਰ ਹਿਸਾਬ ਨਾਲ ਘਟਿਆ।
ਸੱਤ ਵੀਰੇ ਵੀਰੇ ਲੱਖ ਮਗਰ ਸੱਤ ਹਜ਼ਾਰ ਰੁਪਈਆ ਹਰੇਕ ਟਰੈਕਟਰ ਦਾ ਫਰਕ ਹੈ।
ਬਸ ਤੁਸੀਂ ਆਪੇ ਕੈਲਕੂਲੇਟ ਕਰ ਲਓ, ਠੀਕ ਹੈ ਜੀ।
ਹਾਂਜੀ
ਕਈ ਬਾਈ ਜਿਨ੍ਹਾਂ ਨੇ ਪੰਜ ਲੱਖ ਵਾਲਾ ਛੇ ਲੱਖ ਲੈਣਾ, ਉਹ ਵੀ ਬਾਈ ਸੱਤਰ ਅੱਸੀ ਹਜ਼ਾਰ ਰੁਪਏ ਰੇਟ ਘਟਾਉਂਦੇ। ਚਲੋ ਜਾਣੀ ਕਿ ਰੇਟ ਦੇ ਹਿਸਾਬ ਨਾਲ ਰੇਟ ਘਟਿਆ ਹੈ ਨਾ ਵੀਰੇ?
ਹਾਂਜੀ ਹਾਂਜੀ ਵੀਰੇ ਬਿਲਕੁਲ।
ਠੀਕ ਆ ਬਾਈ, ਠੀਕ ਆ। ਚਲੋ ਠੀਕ ਆ ਵੀਰੇ, ਧੰਨਵਾਦ।
ਹਾਂ ਜੱਗੂ ਵੀਰੇ, ਤੇਰਾ ਵੀ ਬਹੁਤ ਬਹੁਤ ਧੰਨਵਾਦ।
ਤੇ ਲੋ ਜੀ ਇੱਧਰ ਬਾਈ ਬਾਸ ਸਟਾਲਾਂ ਲੱਗੀਆਂ ਵੀਆਂ ਬੰਗੇ ਵਾਲਿਆਂ ਦੀ, ਨਵਾਂ ਸ਼ਹਿਰ ਫਾਰਮ ਟਰੈਕ ਦੀ, ਠੀਕ ਹੈ ਜੀ। ਸੰਤਾਲੀ ਆ ਖੜਾ ਜੀ ਫੋਰ ਬਾਈ ਫੋਰ। ਅੱਗੇ ਸਾਡੇ ਇੰਡੋ ਫਾਰਮ ਵਾਲੇ ਵੀ ਖੜੇ ਆ ਬਾਈ। ਇੰਡੋ ਫਾਰਮ ਕਿਹੜੇ ਘੱਟ ਆ ਕਿਸੇ ਨਾਲੋਂ। ਆਹ ਖੜੇ ਆ ਤੋਤਾ ਫਰੀ ਰੰਗ ਵਾਲੇ ਇੰਡੋ ਫਾਰਮ ਬਾਈ ਮੇਲੇ ਤੇ, ਕਰੋ ਜੀ ਚੈੱਕ। ਤੇ ਲੋ ਜੀ ਵੀਰੋ, ਆਪਾਂ ਪਹੁੰਚ ਗਏ ਜੀ ਰੋਪੜ। ਤੇ ਬਾਈ ਮੇਲੇ ਤੇ ਅੱਜ ਗਰਮੀ ਬਹੁਤ ਸੀਗੀ, ਤੇ ਅੱਜ ਮੇਲੇ ਦਾ ਆਪਾਂ ਨੂੰ ਬਾਈ ਫਾਇਦਾ ਹੋ ਗਿਆ ਗਿਆਂ ਦਾ, ਕਿਉਂਕਿ ਇੱਥੇ ਅੱਜ ਆਪਾਂ ਨੇ ਦੋ ਰੋਟਾਵੇਟਰ ਸੇਲ ਕਰਤੇ ਆਪਣੇ, ਠੀਕ ਹੈ ਜੀ। ਤੇ ਸਭ ਤੋਂ ਬੜੀ ਗੱਲ, ਆਪਾਂ ਕੋਈ ਰੋਟਾਵੇਟਰ ਵੀ ਨਹੀਂ ਲੈ ਕੇ ਗਏ, ਨਾ ਆਪਾਂ ਟਰੈਕਟਰ ਲੈ ਕੇ ਗਏ, ਤਾਂ ਵੀ ਆਪਣੇ ਇੱਥੇ ਦੋ ਸੇਲ ਹੋਏ ਆ। ਇੱਕ ਆਪਣਾ ਇੱਥੇ ਹੋ ਗਿਆ, ਠੀਕ ਹੈ ਜੀ। ਤੇ ਬਾਕੀ ਤਕਰੀਬਨ ਦੋ ਤਿੰਨ ਦੀ ਆਪਣੇ ਕੋਲ ਹੋਰ ਆਈਆਂ ਹੋਈਆਂ, ਕਿਉਂਕਿ ਜ਼ਿਆਦਾਤਰ ਹੁਣ ਵੀਰ ਥੋੜ੍ਹੇ ਜਿਹੇ ਦਿਨਾਂ ਦੋਨਾਂ ਦਾ ਵਹਿਮ ਕਰਦੇ ਆ ਬਾਈ, ਉਹਦੇ ਕਰਕੇ ਫਰਕ ਜਿਹਾ ਪਿਆ ਹੋਇਆ, ਠੀਕ ਹੈ ਜੀ।
ਤੇ ਲੋ ਜੀ ਬਾਈ, ਬਾਈ ਨਾਲ ਆ ਵੀ ਚੱਲਿਆ ਆਹ ਮਾਛੀਵਾੜਾ ਸਾਹਿਬ ਨੂੰ। ਹੋਰ ਵੀਰੇ? ਲੋ ਜੀ, ਮੁੰਡੇ ਆਏ ਮਿਸਤਰੀ ਸਰਵਿਸ ਕਰਕੇ। ਠੀਕ ਹੈ ਜੀ, ਅੱਜ ਮੁੰਡਿਆਂ ਨੇ ਟਰੈਕਟਰ ਟਰੂਟਰ ਧੋ ਤੇ ਦੇਖੋ ਐਨ ਵਧੀਆ ਬਣਾ ਤੇ। ਤੇ ਆਪਣੇ ਟਰੈਕਟਰ ਬਾਈ ਜਾਣੇ ਆ ਦੋ ਤਿੰਨ ਹੁਣ। ਆਪਣੇ ਸੋਮਵਾਰ ਨੂੰ ਦੇਣਾ ਆਪਾਂ ਨੇ ਇੱਕ ਟਰੈਕਟਰ, ਬਾਕੀ ਇੱਕ ਦੋ ਟਰੈਕਟਰ ਹੋਰ ਦੇਣੇ ਆ। ਠੀਕ ਹੈ ਜੀ। ਤੇ ਹੋਰ ਬਾਕੀ ਬਾਈ ਪੁਰਾਣੇ ਟਰੈਕਟਰ ਵੀ ਖੜੇ ਨੇ ਸਟਾਕ ਦੇ ਵਿੱਚ। ਤੇ ਇੱਕ ਆਪਣੇ ਕੋਲ ਟਰੈਕਟਰ ਹੋਰ ਆਇਆ ਜੀ ਅੱਜ ਬਵੰਜਾ ਪੰਤਾਲੀ, ਉਹਦੀ ਆਪਾਂ ਕੱਲ੍ਹ ਨੂੰ ਬਣਾਵਾਂਗੇ ਵੀਡੀਓ। ਠੀਕ ਹੈ ਜੀ, ਕਿਉਂਕਿ ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜਾਂਦੀ ਹੈ ਬਾਈ, ਤਾਂ ਕਰਕੇ ਆਪਾਂ ਥੋੜ੍ਹੀ ਕੋਸ਼ਿਸ਼ ਕਰਦੇ ਹਾਂ। ਆਪਣਾ ਕੋਸ਼ਿਸ਼ ਹੁੰਦੀ ਆਪਾਂ ਵੀਡੀਓ ਦਸ ਕੁ ਮਿੰਟ ਦੀ ਰੱਖੀਏ ਬਾਈ। ਠੀਕ ਹੈ, ਜਿਹੜੀ ਜ਼ਿਆਦਾ ਲੰਬੀ ਵੀਡੀਓ ਹੁੰਦੀ ਉਹ ਵੀ ਬਾਈ ਥੋੜ੍ਹੀ ਜਿਹੀ ਫਿਰ ਵੀਰ ਦੇਖਦੇ ਘੱਟ ਹੈ। ਤੇ ਆਪਣੇ ਬਾਈ ਜਿਹੜੇ ਰੋਟਾਵੇਟਰ ਨੇ, ਹੁਣ ਕੰਪਨੀ ਨੇ ਇੱਕ ਨਵਾਂ ਮਾਡਲ ਲਾਂਚ ਕਰਿਆ ਜੀ। ਠੀਕ ਹੈ ਜੀ, ਉਹਦੇ ਵਿੱਚ ਵੀ ਆ ਜਾਣੇ ਆ। ਤੇ ਤੇ ਜੇ ਕਿਸੇ ਨੇ ਆਹ ਰੰਗ ਦੇ ਵਿੱਚ ਲੈਣੇ ਤਾਂ ਆ ਵੀ ਆਉਂਗੇ। ਠੀਕ ਹੈ, ਜਿਵੇਂ ਦਾ ਸ਼ਕਤੀਮਾਨ ਨੂੰ ਰੰਗ ਆਉਂਦਾ ਤਾਂ ਇਹਨਾਂ ਨੇ ਉੱਦਾਂ ਦੇ ਰੰਗ ਦੇ ਵਿੱਚ ਮਾਡਲ ਲਾਂਚ ਕਰਤਾ। ਘੋੜੀ ਘੂੜੀ ਦਾ ਫਰਕ ਪਾਇਆ ਇੱਕ ਦੋ ਚੀਜ਼ਾਂ ਦਾ। ਠੀਕ ਹੈ ਜੀ, ਬਾਕੀ ਤਾਂ ਤਕਰੀਬਨ ਕੁੱਲ ਮਿਲਾ ਕੇ ਬਾਈ ਸੇਮ ਆ। ਠੀਕ ਹੈ ਜੀ। ਸੋ ਕਿਸੇ ਵੀ ਵੀਰ ਨੇ ਬਾਈ ਹੁਣ ਲੈਣਾ ਹੋਇਆ ਰੋਟਾਵੇਟਰ ਨਵੇਂ ਮਾਡਲ ਵਾਲਾ ਤਾਂ ਆਪਣੇ ਕੋਲ ਆ ਜਾਊਗੇ ਥੋੜ੍ਹੇ ਦਿਨ ਦੇ ਵਿੱਚ ਵਿੱਚ ਬਾਈ। ਤੇ ਬਾਕੀ ਹੋਰ ਜੇ ਕੋਈ ਜਾਣਕਾਰੀ ਲੈਣੀ ਹੋਈ ਤਾਂ ਆਪਣੇ ਨਾਲ ਫੋਨ ਤੇ ਲੈ ਲਿਓ ਰੇਟ ਰੂਟ ਬਾਰੇ। ਠੀਕ ਹੈ ਜੀ, ਆਪਣੇ ਕੋਲ ਸੱਤ, ਅੱਠ, ਨੌ, ਦਸ ਤੱਕ ਸਾਰੇ ਮਾਡਲ ਆਉਂਦੇ ਨੇ। ਤੇ ਬਾਕੀ ਹੋਰ ਵੀਰੇ ਕਿਸੇ ਵੀ ਵੀਰ ਨੇ ਕੋਈ ਨਵਾਂ ਜਾਂ ਪੁਰਾਣਾ ਟਰੈਕਟਰ ਖਰੀਦਣਾ ਜਾਂ ਵੇਚਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦੇ ਜੀ। ਆਪਣਾ ਨੰਬਰ ਇਕਿਆਸੀ ਚਾਰ ਸੌ ਇਕਾਹਠ ਅਠੱਤਰ ਸੱਤ ਸੌ ਨੱਬੇ। ਠੀਕ ਹੈ ਜੀ। ਤੇ ਬਹੁਤ ਸਾਰੇ ਵੀਰ ਬਾਈ ਟਰੈਕਟਰਾਂ ਦੀ ਫੋਟੋਆਂ ਵੀ ਆਪਾਂ ਨੂੰ ਪਾਉਂਦੇ ਆ। ਤੇ ਚਲੋ ਜਿਹੜੇ ਨਾਲ ਆਪਣਾ ਆਪਾਂ ਨੂੰ ਲੱਗਦਾ ਹੈ ਵੀ ਆਪਾਂ ਨੂੰ ਕੋਈ ਚਲੋ ਟਰੈਕਟਰ ਵਧੀਆ ਲੱਗਦਾ, ਉਹਦਾ ਆਪਾਂ ਸੌਦਾ ਵੀ ਜ਼ਰੂਰ ਕਰਦੇ ਹਾਂ, ਇੱਦਾਂ ਦੀ ਗੱਲ ਨਹੀਂ। ਠੀਕ ਹੈ ਜੀ। ਤੇ ਆ ਵੀ ਆਪਣਾ ਬਾਈ ਤੀਹ ਪਚਵੰਜਾ ਜਾਣਾ ਟਰੈਕਟਰ, ਤਾਂ ਹੀ ਅੱਜ ਸਾਰੇ ਮੁੰਡਿਆਂ ਨੇ ਧੋਤੇ ਆ ਟਰੈਕਟਰ, ਮੈਂ ਤਾਂ ਅੱਜ ਗਿਆ ਵਾ ਤਾ ਬਾਈ। ਤੇ ਬਾਕੀ ਠੀਕ ਹੈ ਜੀ, ਅੱਜ ਦੇ ਵਲੌਗ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰਿਓ ਜੀ ਸਬਸਕ੍ਰਾਈਬ। ਆਪਾਂ ਤੁਹਾਨੂੰ ਮਿਲਦੇ ਹਾਂ ਕਿਸੇ ਹੋਰ ਨਵੇਂ ਵਲੌਗ ਦੇ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।